ਸ਼੍ਰੀਖਗੋਬਿੰਦ ਜੀ ਸਹਾਇ ਵਾਰ ਸ਼੍ਰੀਖਗੋਬਿੰਦ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਵਤੀ ਸਿੰਘ ਕਾ ਗੁਰੂ ਨਾਨਕ ਲੰਕਿ ਹੈ ਰੰਗਤ ਗੁਰ ਤਾਂ ਬਦਾਸ ਰਾਮਦਾਸ ਸਹਾਇ ਅਰਜੰਮਰ ਗੋਬਿੰਦ ਨਾਮ ਸੰਰਾਮ ਸ਼੍ਰੀ ਹਰ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਇਐ ਜਿਸ ਰਿਠੇ ਸਾਥ ਕੁਜਾਇ ਤੇਨ ਮਹਾਂਦਰਸਰ ਘਰ ਨਾਮ ਨਿਆਵੈ ਧਾਈ ਸਫਾਈ ਹੋਏ ਸਹਾਰੈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਧਾਈ ਹੋਏ ਸਹਾਰੈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨਿਹਾਰਤਾ ਧਿਆਨ ਪਰ ਕੇ ਵਲ ਜੀ ਸਭਿਆ ਦੇ ਅੰਤ ਚਾਲੀਆਂ ਮੁਕਤਿਆਂ ਖੱਠੀਆਂ ਜੋਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਸ਼ ਅਗੇ ਅਦੀ ਚਲਾਈ ਤੇਗ ਵਾਹੀ ਦੇ ਕੇ ਅੰ뎃 ਕੀਤਾ ਤੇ ਨਾ ਪਿਆਰਿਆਂ ਸੁਝਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਸਾਜੀ ਵਰਨ ਜੀ ਜਿੰਨਾ ਸਿੰਘਾਂ ਸੰਗਣੀਆਂ ਨੇ ਧਰਮ ਹਿੱਤ ਸੀਸ ਦਿੱਤੇ ਬੰਦ ਬੰਦ ਕਟਾਏ ਕੋਪਰੀਆਂ ਬਹਾਈਆਂ ਚਰਖੀਆਂ ਤੇ ਚੜ੍ਹਿਆ ਰਿਆ ਨਾਲ ਕਿਰਾਏ ਦੇ ਗੁਰਦੁਆਰਿਆਂ ਦੀ ਸੇਵਾ ਲਈ ਕਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ ਦਿਨਾਂ ਸੂਸ਼ੀਤਾ ਦੀ ਪਵਿੱਤਰ ਮਾਈ ਦਾ ਧਿਆਨ ਕਰਕੇ ਕਾਰਸਾ ਜੀ ਮਨੋ ਜੀ ਜਾ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰੇ ਵੱਲ ਜੀ ਸਵਾਹੀ ਗੁਰੂ ਪ੍ਰਤਿਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਿਆਵ ਚਿਤਿਆਵਨ ਕਾ ਸੰਕਾ ਸੰਸੁਖ ਹੋਏ ਜਹਾ ਜੰ ਖਾਲਸਾ ਜੀ ਸਾਹਿਬ ਤਹਾ ਤਹਾ ਰਸ਼ਿਆ ਰਾਇ ਦੇਤੇ ਫਤਹਿ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਵਾਹਿਗੁਰੂ ਸਿਖਾਂ ਸਿੱਖੀ দান ਕੀ ਸਦਾਨ ਰਹਿਤਾਨ ਵਿਵੇਕਦਾਨ ਸਹਦਾਨ ਪ੍ਰਸਾਦਾਨ ਦਾਨ ਸਰਬਾ ਸ੍ਰੀ ਅਮਰਤ ਸਤ ਸਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਚੰਦੇ ਬੁੰਗੇ ਜੁਗ ਜੋਗ ਆਟਾਰ ਧਰਮ ਦਾ ਜੈਕਾਰ ਬੋਲੋ ਜੀ ਸਖਾ ਦਾ ਮੰਮੀ ਮਾਤਿ ਤੁਜੀ ਮਤਬਤ ਦੇ ਰਾਖੀ ਆਪ ਵਾਹਿਗੁਰੂ ਜੀ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨਾਂ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਤ ਤੇ ਸੇਵਾ ਸੰਭਾਲ ਗਾਧਾਂ ਕਰ ਸਾ ਜਿਨ ਬਖਸ਼ ਕੇ ਨਿਮਾਨਿਆਂ ਦੇ ਪਾ ਨੇ ਤਾਲਿਆਂ ਬੇਤਾ ਨੇ ਓਟਿਆਂ ਦੀਓ ਬਤ ਪਾਵਨ ਕਿਰਪਾ ਨਿਧਾਨ 10 ਵਿਸ਼ਲ ਜਗ ਜਗਿਆ ਕਾਲ ਸਤਿਗੁਰੁ ਸਿਰਿ ਗੁਰੂ ਗ੍ਰੰਥ ਸਾਹਿਬ ਜੀਉ ਮਹਾਰਾਜ ਆਤਮੀਆਂ ਦੇ ਪਵਿੱਤਰ ਚਰਨ ਕਮਲਾ ਵਿਖੇ ਸਮੂਹ ਸੰਗਤ ਬਲਵੰਤ ਦਾਸ ਬੇਲਤੀਂ ਰਜੇ ਚਾਰ ਪਹਿਰ ਰਹਿ ਆਪ ਜੀਆਂ ਦੇ ਬਾਣੇ ਅੰਦਰ ਬਤੀਤ ਹੋਈ ਹੈ ਕੋਟਾ ਕੋਟ ਸ਼ੁਕਰਾਨਾ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਆਪ ਜੀਆਂ ਦੇ ਬਾਣੇ ਅੰਦਰ ਸੇਵਾ ਸੰਗ ਵਿੱਚ ਤੀਤ ਕਰਵਾਲਾ ਜੀ ਇਸਵੇਂ ਧੰਨ ਧੰਨ ਅਮਰ ਸਹੀ ਬਾਵਾ ਦੀਪ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰੰਦਰਾਪਤ ਜੀਆਂ ਦੇ ਸੋਹਣੇ ਸਿੰਘਾਸਨ ਪਿਆਰ ਅੰਝੀ ਸਭੋ ਸੰਗਤਾਂ ਨੂੰ ਪੁੰਨੇ ਦੇ ਦਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਮੁਖਵਾਕ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰੋ ਜੀ ਸਰਬੱਤ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਮੇ ਦਰੋਂ ਤਾਂ ਸਿੱਖੀ ਸਦਕ ਭਰੋਸਾ ਨਾਮਦਾਨ ਦੀ ਦਾਤ ਬਖਸ਼ਿਸ਼ ਕਰਦੇ ਕੋਈ ਸ਼ੋਭਾ ਪਾਵਣਾ ਗੁਰਮਤੰਸਾ ਕੁੰਨ ਕਰਨੀਆਂ ਜੀ ਸਭਨਾ ਦੇ ਗ੍ਰਹਿ ਪਰਿਵਾਰਾਂ ਵਿਖੇ ਸੁਖ ਸ਼ਾਂਤੀ ਚੜਦੀ ਕਲਾ ਦੇ ਪਹਿਰੇ ਬਖਸ਼ਿਸ਼ ਕਰਨੇ ਜੀ ਇਸਵੇਂ ਪ੍ਰਕਾਸ਼ ਅਸਥਾਨ ਤੇ ਚੱਲਦੇ ਪਾਉਂਦੀ ਆਗਿਆ ਬਖਸ਼ੋ ਰਸਤੇ ਵਿੱਚ ਅਨ ਸੰਗ ਸਹਾਇਕ ਹੋਣਾ ਜੀ ਸਰਬੱਤ ਦੇ ਭਾਰ ਜਰਾਸ ਕਰਨਿੰਸੇ ਹੀ ਪਿਆਰੇ ਮੇਰੇ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਿ ਆਵੇ ਨਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇ ਹਾਂ